ਸਮਾਣਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਇਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਚਰੀ ਵੈਨ ਸਾਬਕਾ ਲੋਕ ਸਭਾ ਮੈਂਬਰ ਪਟਿਆਲਾ ਪਰਨੀਤ ਕੌਰ ਵੱਲੋਂ ਆਪਣੇ ਐਮਪੀ ਕੋਟੇ ਤੋਂ ਇੱਥੇ ਉਪਲਬਧ ਕਰਾਈ ਗਈ ਸੀ, ਤਾਂ ਕਿ ਜਿਹੜੇ ਗਰੀਬ ਲੋਕ ਹੈ ਜਾਂ ਕੋਈ ਹੋਰ ਵਿਅਕਤੀ ਹੈ, ਉਸ ਵਿਅਕਤੀ ਕੀ ਡੈੱਡ ਬੋਡੀ ਨੂੰ ਕੁਛ ਨਾਮ ਮਾਤਰ ਹੀ ਖਰਚੇ ਤੇ ਸਰਕਾਰ ਵੱਲੋਂ ਉਸਦੇ ਘਰ ਤੱਕ ਉਸਕੀ ਡੈੱਡ ਬੋਡੀ ਪਹੁੰਚਾਈ ਜਾ ਸਕੇ। ਕਿਉਂਕਿ ਪ੍ਰਾਈਵੇਟ ਜਿਹੜੇ ਐਂਬੂਲੈਂਸ ਹੁੰਦੇ ਆ, ਜਿਸ ਦੇ ਵਿੱਚ ਅਗਲਾ ਆਪਣੇ ਪਰਿਵਾਰ ਦੇ ਮੈਂਬਰ ਦੀ ਕੋਈ ਹਾਦਸਾ ਹੋਣ ਤੇ ਮੌਤ ਹੁੰਦੀ ਹੈ, ਉਸਕੀ ਡੈੱਡ ਬੋਡੀ ਲੈ ਕੇ ਜਾਂਦਾ ਹੈ ਤਾਂ ਉਸਕਾ ਕਾਫੀ ਪੈਸਾ ਖਰਚ ਹੁੰਦਾ ਹੈ। ਲੇਕਿਨ ਇਹ ਜਿਹੜੀ mortuary van ਹੈ, ਕਰੀਬ ਪੰਦਰਾਂ ਲੱਖ ਤੋਂ ਉੱਪਰ ਦੀ ਹੈ ਔਰ ਇਸਕੇ ਅੰਦਰ ਜੋ ਸਿਸਟਮ ਫਿਟ ਹੋਣਾ ਥਾ, ਉਹ ਨਹੀਂ ਕੀਤਾ ਗਿਆ, ਨਾ ਇਸ ਨੂੰ ਚਾਲੂ ਕੀਤਾ ਗਿਆ। ਇਸ ਕਰਕੇ ਕਈ ਤਰ੍ਹਾਂ ਕੀਆਂ ਮੁਸ਼ਕਲਾਂ ਇਸ ਇਲਾਕੇ ਦੇ ਲੋਕ ਹੈ ਉਹਨਾਂ ਨੂੰ ਆ ਰਹੀ ਹੈ। ਇਸ mortuary ਵੈਨ ਨੂੰ ਚਾਲੂ ਕੀਤਾ ਜਾਵੇ, ਇਹ ਵੀ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਲੇਕਿਨ ਸਿਹਤ ਵਿਭਾਗ ਕਦੋਂ ਇਸ mortuary ਵੈਨ ਨੂੰ ਚਾਲੂ ਕਰੇਗਾ, ਤਾਂ ਕਿ ਜਿਹੜੇ ਗਰੀਬ ਲੋਕ ਹੈ, ਆਮ ਲੋਕ ਹੈ, ਉਹਨਾਂ ਨੂੰ ਇਸਕਾ ਲਾਭ ਹੋ ਸਕੇ? ਕਿਉਂਕਿ ਪ੍ਰਾਈਵੇਟ ਜੇ ਵਿਅਕਤੀ ਕਿਸੇ ਆਪਣੇ ਪਰਿਵਾਰ ਕੀ ਮੈਂਬਰ ਦੀ ਬੋਡੀ ਲੈ ਕੇ ਜਾਂਦਾ ਹੈ, ਕਿਸੇ ਨੂੰ ਯੂਪੀ ਬਿਹਾਰ ਵੀ ਲੈ ਕੇ ਜਾਣਾ ਪੈਂਦਾ ਹੈ ਸੜਕ ਹਾਦਸੇ ਦੇ ਵਿੱਚ, ਉਸ ਨੂੰ ਕਾਫੀ ਪੈਸਾ ਖਰਚ ਕਰਨਾ ਪੈਂਦਾ ਹੈ। ਇਹ ਮੰਗ ਹੈ ਇਸ ਲੋਕਾਂ ਦੀ ਵੀ ਇਸ ਨੂੰ ਤੁਰੰਤ ਚਾਲੂ ਕੀਤਾ ਜਾਵੇ।
ਮੰਗ ਤਾਂ ਨਹੀਂ, ਅਸੀਂ ਅਪੀਲ ਹੀ ਕਰਦੇ ਹਾਂ। ਸੈਂਟਰ ਗੌਰਮੈਂਟ ਜਿੱਥੇ ਐਮਪੀਜ਼ ਨੂੰ ਫੰਡ ਦਿੰਦੀ ਹੈ, ਐਮਪੀਜ਼ ਆਪਣਾ ਫੰਡ ਲੋਕਾਂ ਦੀ ਸਹੂਲਤਾਂ ਵਾਸਤੇ ਦਿੰਦੇ ਨੇ। ਬਹੁਤ ਵਧੀਆ ਉਪਰਾਲਾ ਮਹਾਰਾਣੀ ਪਰਨੀਤ ਕੌਰ ਨੇ ਕੀਤਾ ਸੀਗਾ। ਔਰ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਇਸ ਟਾਈਮ ਪੰਜਾਬ ਸਰਕਾਰ ਨੂੰ ਤੇ ਉਰੇ ਦੇ ਆਫੀਸਰਸ ਨੂੰ ਵੀ ਉਸ ਜੇ ਦਿੱਤੀ ਹੋਈ ਸਹੂਲਤ ਨੂੰ ਯੂਟੀਲਾਈਜ਼ ਕਰਨ ਔਰ ਲੋਕਾਂ ਦੇ ਉਹ ਕੰਮ ਆ ਸਕੇ। ਲੋ- ਅ, ਲੋਕਾਂ ਦੀ ਮਿਹਨਤ ਦਾ ਪੈਸਾ ਜੋ ਟੈਕਸ ਦੇ ਰੂਪ ਦੇ ਵਿੱਚ ਜਾਂਦਾ, ਉਸ ਨਾਲ ਆਏ ਹੋਏ ਸਮਾਨਾਂ ਦੀ ਇਸ ਤਰ੍ਹਾਂ ਬੇਕਦਰੀ ਨਾ ਹੋਵੇ ਔਰ ਜਿਹੜਾ ਸਮਾਨ ਕਿਸ ਚੀਜ਼ ਵਾਸਤੇ ਉਹਨੂੰ ਯੂਟੀਲਾਈਜ਼ ਕਰਕੇ ਲੋਕਾਂ ਦੇ ਕੰਮ ਆ ਸਕੇ। ਜਿੱਥੇ ਲੋਕਾਂ ਨੂੰ ਦੂਰ ਦੂਰ ਲਿਜਾਣ ਵਾਸਤੇ ਪ੍ਰਾਈਵੇਟ ਐਂਬੂਲੈਂਸ ਦਾ ਸਹਾਰਾ ਲੈਣਾ ਪੈਂਦਾ, ਉੱਥੇ ਇਹ ਕੰਮ ਆਵੇ, ਲੋਕਾਂ ਦੇ ਸਹੂਲਤ ਹੋਵੇ, ਲੋਕ ਇਸ ਦੇ ਵਿੱਚ ਸਰਕਾਰ ਦੀ ਵਾਹਵਾਹੀ ਹੋਏਗੀ। ਅਸੀਂ ਤਾਂ ਬੇਨਤੀ ਕਰਦੇ ਹਾਂ ਸਰਕਾਰ ਇਸ ਦਾ ਫਾਇਦਾ ਉਠਾਵੇ ਔਰ ਲੋਕਾਂ ਦੇ ਕੰਮ ਆ ਸਕੇ।
ਅਸਾਇਮਿਕ ਜਿਹੜੀ ਮੌਤ ਹੋ ਰਹੀਆਂ ਨੇ, ਪੋਸਟਮਾਰਟਮ ਹੋ ਰਹੇ ਨੇ, ਉਸ ਵਾਸਤੇ ਪ੍ਰਾਈਵੇਟ ਸਾਧਨਾਂ ਨਾਲੋਂ ਬੜੀ ਦੂਰ ਦੂਰ ਤੱਕ ਡੈੱਡ ਬੋਡੀਜ਼ ਨੂੰ ਲੈ ਕੇ ਜਾਣਾ ਹੁੰਦਾ ਹੈ, ਜਿਹਤੇ ਬਹੁਤ ਜ਼ਿਆਦਾ ਖਰਚਾ ਆਉਂਦਾ ਹੈ। ਤੇ ਗਰੀਬ ਆਦਮੀ ਵਾਸਤੇ ਇੱਕ ਤਾਂ ਉਹੀ ਘਰ 'ਚ ਮੌਤ ਹੋਈ ਹੁੰਦੀ ਹੈ, ਦੂਸਰਾ ਇਸ ਤਰ੍ਹਾਂ ਦੇ ਖਰਚੇ ਉੱਪਰੋਂ ਪੈਂਦੇ ਨੇ, ਤਾਂ ਉਹਦੇ ਵਾਸਤੇ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਹੁਣ ਮਹਾਰਾਣੀ ਨੇ ਤਾਂ ਦਿੱਤਾ ਹੈ, ਹੋਰ ਸਮਾਜਿਕ ਸੰਸਥਾ ਨੇ ਵੀ ਦਿੱਤਾ ਸੀ ਹਸਪੀਟਲ ਨੂੰ ਅ, ਰੋਗੀਆਂ ਦੇ ਕਲਿਆਣ ਵਾਸਤੇ, ਪਰ ਸਰਕਾਰ ਉਸ ਤੋਂ ਪੂਰਾ ਫਾਇਦਾ ਨਹੀਂ ਉਠਾ ਰਹੀ, ਉਹਦਾ ਦੁਰਉਪਯੋਗ ਹੋ ਰਿਹਾ ਹੈ ਜਾਂ ਉਸ 'ਚ ਕੋਈ ਜ਼ਰੂਰਤ ਹੈ ਤਾਂ ਸਰਕਾਰ ਉਹਦੀ ਮੇਨਟੇਨੈਂਸ ਵਗੈਰਾ ਕਰਕੇ ਉਹਨੂੰ ਸੁਚਾਰੂ ਰੂਪ ਨਾਲ ਚਾਲੂ ਕਰੇ, ਜਿਸ ਤੋਂ ਜਨਤਾ ਨੂੰ ਅ, ਉਹ ਸੁਵਿਧਾ ਉਠਾਉਣ ਦਾ ਸੁਵਿਧਾ ਕਿਆ, ਬੁਰੇ ਟਾਈਮ 'ਚ ਉਹਨਾਂ ਜਨਤਾ ਦੇ ਕੰਮ ਆਵੇ ਇਹ, ਉਹਨਾਂ ਨੂੰ ਕੁਝ ਰਾਹਤ ਮਿਲੇ, ਉਹਨਾਂ ਦੇ ਦੁੱਖਾਂ 'ਚ ਕੁਝ ਘਾਟਾ ਹੋਵੇ। ਮੈਂ ਤਾਂ ਸਰਕਾਰ ਤੋਂ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਉਹਦਾ ਮੇਨਟੇਨੈਂਸ ਕਰਾਵੇ ਤਾਂ ਕਿ ਉਹ ਸਮੇਂ ਸਿਰ ਗਰੀਬ ਆਦਮੀ ਨੂੰ ਉਹਦਾ ਲਾਭ ਮਿਲ ਸਕੇ।
ਐਵਰੇਜ ਸਰ ਕਦੀ ਪੰਦਰਾਂ ਵੀ ਹੋ ਜਾਂਦੇ ਹੈ, ਕਈ ਵਾਰੀ ਚੌਦਾਂ ਵੀ ਹੋ ਜਾਂਦੇ ਹੈ, ਅੱਠ ਵੀ ਹੋ ਜਾਂਦੇ ਹੈ, ਤੇਈ ਵੀ ਹੋ ਜਾਂਦੇ ਆ। ਐਵਰੇਜ ਹੈ ਜਿਹੜੀ ਪੰਦਰਾਂ ਕੁ ਦੀ ਹੈ ਨੀਅਰ ਅਬਾਊਟ।
ਹੂੰ
ਜਿਹੜੇ ਪਿਛਲੇ ਸਾਲ ਦੇ ਵਿੱਚ ਹੈ ਟੋਟਲ ਜਿਹੜੇ ਆਪਣੇ ਇੱਕ ਸੌ ਸਤਾਹਠ ਹੈ ਜਿਹੜੇ ਦੋ ਹਜ਼ਾਰ ਚੌਵੀ ਦੇ ਵਿੱਚ, ਸੌਰੀ, ਪੂਰੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਸਤਾਹਠ postmortem ਹੋਏ ਹੈ ਸਿਵਲ ਹਸਪਤਾਲ ਸਮਾਣਾ ਵਿੱਚ।
ਇੱਕ ਸੌ ਸਤਾਹਠ।
ਕੱਲ੍ਹ ਤੱਕ ਦੇ ਜੀ ਇਸ ਮਹੀਨੇ ਦੇ ਵਿੱਚ ਸਤਾਰਾਂ ਜਾਂ ਅਠਾਰਾਂ ਹੋ ਚੁੱਕੇ ਹੋਣੇ ਹਜੇ ਵੀ।
ਹੂੰ mortuary ਵੈਨ ਤੋਂ ਲੋਕਾਂ ਨੂੰ ਜ਼ਰੂਰੀ ਚਾਹੀਦੀ ਹੈ ਜਿਹੜੀ ਸਰਕਾਰੀ ਖੜੀ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਉਹਦੇ ਬਾ ਉਹ ਤਾਂ ਬਹੁਤ ਜ਼ਰੂਰੀ ਚਾਹੀਦੀ ਹੈ ਲੋਕਾਂ ਵਾਸਤੇ ਤਾਂ ਜੀ।
ਜਿਸ ਤਰ੍ਹਾਂ ਕਿ ਮੈਂ ਨਵੰਬਰ ਦੋ ਹਜ਼ਾਰ ਚੌਵੀ 'ਚ ਜੁਆਇਨ ਕੀਤਾ ਹੈ, ਤਾਂ ਮੇਰੇ ਧਿਆਨ 'ਚ ਗੱਲ ਲਿਆਂਦੀ ਗਈ, ਫਿਰ ਤੇ ਮੈਨੂੰ ਦੱਸਿਆ ਗਿਆ ਕਿ ਇਹਦੇ ਬਾਰੇ ਤਕਰੀਬਨ ਦੋ ਢਾਈ ਲੱਖ ਦਾ ਖਰਚਾ ਹੈ, ਜਿਹਦੇ ਬਾਰੇ ਪਹਿਲਾਂ ਵੀ ਉੱਚ ਅਧਿਕਾਰੀਆਂ ਨੂੰ ਲਿਖ ਕੇ ਦਿੱਤਾ ਹੋਇਆ ਹੈਗਾ। ਸਾਡੇ ਡਰਾਈਵਰ ਸੀਤਾਰਾਮ ਜੀ ਵੱਲੋਂ ਦੱਸਿਆ ਗਿਆ ਕਿ ਇਹ 'ਚ ਫਿਟਿੰਗ ਹੋਣੀ ਹੈ mortuary ਵੈਨ ਬਣਨ ਦੇ ਲਈ, ਅਤੇ ਉਹਦਾ ਤਕਰੀਬਨ ਦੋ ਢਾਈ ਲੱਖ ਦਾ ਖਰਚਾ ਪਹਿਲਾਂ ਵੀ ਲਿਖ ਕੇ ਦਿੱਤਾ ਹੈ, ਉੱਚ ਅਧਿਕਾਰੀਆਂ ਧਿਆਨ 'ਚ ਲਿਆਂਦਾ ਹੋਇਆ, ਅਤੇ ਅਸੀਂ ਦੁਬਾਰਾ ਵੀ ਉੱਚ ਅਧਿਕਾਰੀਆਂ ਧਿਆਨ 'ਚ ਫਿਰ ਲਿਆਵਾਂਗੇ, ਅੱਜ ਹੀ ਅਸੀਂ ਲਿਆਵਾਂਗੇ ਕਿ ਇਹਨੂੰ ਜਿੰਨੀ ਜਲਦੀ ਹੋ ਸਕੇ ਚੱਲਦਾ ਕੀਤਾ ਜਾ ਸਕੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.